ਕੌਡੀ, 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 ਕੌਡੀ।
ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਲਓ ਖੇਡ ਮੈਦਾਨ ਦੇ ਵਿੱਚ ਚਿੱਤਪਾਲ ਚਿੱਟੀ ਵਾਲਾ।
23 ਅਤੇ 24 ਅਗਸਤ ਆ ਜਿਹੜੀ ਉਹ ਸ਼ੌਕਰ ਦਾ ਟੂਰਨਾਮੈਂਟ ਹੋਵੇਗਾ, ਉਸ ਦੇ ਲਈ ਵੀ ਆਪ ਸਭ ਨੂੰ ਸੱਦਾ। Five River FC and Pushpa Cup Edmonton. ਕੌਣ ਕੌਣ? ਇਹ ਬਾਬੇ ਪੂਰਨ ਸਿੰਘ ਥਿੰਦ ਦਾ ਪੋਤਰਾ ਨੌਜਵਾਨ ਕੌਣ? ਇੱਥੇ ਹੋਣ ਸਲਾਮਾਂ ਜੁਰ ਦਾ ਜਿਹੜਾ new Majha transport brother tyre ਦੇ ਵੱਲੋਂ ਦਿੱਤਾ ਜਾਵੇਗਾ। ਹਰਮਨ ਬੁਲਟ, ਹੀਰਾਂ ਦੀ ਧਰਤੀ।
ਹਰਮਨ ਬੁਲਟ ਕਬੱਡੀ ਪਾ ਰਿਹਾ ਇਸ ਸਮੇਂ ਵਰਤਿਆ, ਹਰਮਨ ਬੁਲਟ ਕਬੱਡੀ ਪਾ ਰਿਹਾ। ਆਓ ਦੇਖਿਓ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਕਬੱਡੀ ਤੇ ਕੀਤੀ ਹੋਈ ਕੋਸ਼ਿਸ਼, ਕੀਤੀ ਹੋਈ ਕੋਸ਼ਿਸ਼ ਇਸ ਸਮੇਂ ਲੱਗਦਾ ਜੱਫਾ। ਆਹ ਨੰਬਰ ਦੇਖਦੇ ਆ ਵੀ ਪੰਜਾਬ ਟਾਈਗਰ ਨਨਕਾਣਾ ਸਾਹਿਬ ਦੀ ਟੀਮ ਦੇ ਹਿੱਸੇ ਜੁੜੂ ਕਿ ਨਹੀਂ, ਤਾੜੀ ਵੱਜੂ ਕਿ ਨਹੀਂ। ਕੌਣ ਇਹ ਕੋਸ਼ਿਸ਼ ਕਰ ਰਿਹਾ? ਇਹ ਰੈਂਬੋ ਹੈ, ਇਹ ਹਾਕਮ ਵਾਲੀ।
ਫਿਰ ਮੈਦਾਨ ਦੇ ਵਿੱਚ ਵਾਧਾ ਹੋਇਆ, ਪਈ ਹੋਈ ਕਬੱਡੀ। ਆ ਚੱਕੀਆਂ ਦੇ ਪੁੜ ਵਰਗੀਆਂ ਹਿੱਕਾਂ, ਜਿਗਰੇ ਗਾਡਰ ਨੇ, ਜੂਝ ਜੂਝ ਕੇ ਹੰਦਿਆਂ ਦਾ ਟੱਚ ਕਰਦੇ ਬਾਰਡਰ ਨੇ। ਦੇਵੀ ਦਿਆਲ ਪ੍ਰੀਤਾ ਘੁੱਗਾ ਸ਼ੰਕਰ ਪਿੰਡ ਦਾ ਸੀ, ਦੁੱਖੀ ਬੋਲਾ ਦੇਵ ਵੀ ਪੂਰੀ ਹਿੰਡਦਾ ਸੀ ਪਹਿਲੇ ਸਮੇਂ ਨਾਂ ਦੇ ਨਾਲ ਸਟਾਰਾਂ ਦੇ ਖੇਡਣੀ ਉਹਨਾਂ ਨਾਲ ਕਬੱਡੀ।
ਪੁੱਤ ਸਰਦਾਰਾਂ ਦੇ, ਪੁੱਤ ਸਰਦਾਰਾਂ ਦੇ। ਲਓ ਸ਼ੰਕਰ ਦੀ ਪਈ ਹੋਈ ਕਬੱਡੀ ਤੇ ਕਰਦਾ ਟਰਾਈ ਡੱਕਣ ਦੀ, ਰੱਖਣ ਦੀ। ਇਹ
ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ, ਦੁਨੀਆ ਇਸ਼ਾਰੇ ਰੈਂਬੋ ਵੱਲ ਕਰਦੀ। ਮਿੱਤਰਾਂ ਦੇ ਕਾਪੇ ਉੱਤੇ ਉਹੀ ਹੋਣੀ ਹੈ, ਆਹ ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ। ਆਹ ਮਿੱਤਰਾਂ ਦੇ ਕਾਪੇ ਉੱਤੇ ਉਹੀ ਹੋਣੀ ਹੈ ਜਿਹੜੀ ਗੱਲਬਾਤ।
ਮੇਰਾ ਖਿਆਲ ਆ ਰਾਜਪੂਤ ਆ ਗਿਆ। ਲੈ ਵੀ ਬੁਲਟ, ਵੇਖ ਲਾ ਕੇ ਪਤਾ ਲੱਗ ਜੂ ਵੀ ਉਹ ਰੇਡਰ ਸੀਗਾ, ਤੂੰ ਸਟਾਪਰ ਬਣ ਗਿਆ। ਰਾਜਪੂਤ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।